ਮੌਤ ਮਨੁੱਖ ਨੂੰ ਵਾਰ-ਵਾਰ ਸੰਕੇਤ ਕਿਵੇਂ ਦਿੰਦੀ ਹੈ? ਬਾਬਾ ਫਰੀਦ ਜੀ ਨੇ ਆਪਣੀ ਬਾਣੀ ਦੇ ਵਿੱਚ ਦੱਸਿਆ ਹੈ। ਬਾਬਾ ਫਰੀਦ ਜੀ ਫਰਮਾਉਂਦੇ ਹਨ, ਫਰੀਦਾ ਭੰਨੀ ਘੜੀ ਸਵੰਨਵੀਂ, ਟੁੱਟੀ ਨਾਗਰ ਲੱਜ। ਭਾਵ ਹੇ ਫਰੀਦ, ਵੇਖ ਤੇਰੇ ਗਵਾਂਢ ਦੇ ਵਿੱਚ ਕਿਸੇ ਬੰਦੇ ਦਾ ਸਰੀਰ ਰੂਪ ਸੁੰਦਰ ਰੰਗ ਵਾਲਾ ਭਾਂਡਾ ਭੱਜ ਗਿਆ ਹੈ। ਭਾਵ ਤੇਰੇ ਗਵਾਂਢ ਦੇ ਵਿੱਚ ਕਿਸੇ ਵਿਅਕਤੀ ਦੀ ਮੌਤ ਹੋ ਗਈ ਹੈ, ਉਹਦਾ ਜਿਹੜਾ ਸਰੀਰ ਸਵਾਹ ਹੋ ਗਿਆ ਹੈ। ਅਜ਼ਰਾਇਲ ਫਰਿਸ਼ਤਾ ਕੈ ਘਰ ਨਾਠੀ ਅੱਜ। ਵੇਖ, ਅੱਜ ਕਿਸੇ ਦੇ ਘਰ ਮੌਤ ਦਾ ਫਰਿਸ਼ਤਾ ਅਜ਼ਰਾਇਲ ਪ੍ਰਾਹੁਣਾ ਬਣ ਕੇ ਆਇਆ ਹੈ। ਭਾਵ ਜੇ ਜੀਵ ਪੰਛੀਆਂ ਦੀਆਂ ਡਾਰਾਂ ਵਿੱਚੋਂ ਨਿੱਤ ਤੇਰੇ ਸਾਹਮਣੇ ਕਿਸੇ ਨਾ ਕਿਸੇ ਦੀ ਇੱਥੋਂ ਤੁਰਨ ਦੀ ਵਾਰੀ ਆਈ ਰਹਿੰਦੀ ਹੈ, ਤਾਂ ਤੂੰ ਕਿਉਂ ਗਾਫਲ ਹੋ ਕੇ ਸੁੱਤਾ ਪਿਆ ਹੈ? ਫਰੀਦ ਜੀ ਕਹਿੰਦੇ, ਜੇ ਤੇਰੇ ਸਾਹਮਣੇ ਰੋਜ਼ ਕਿਤੇ ਨਾ ਕਿਤੇ ਮੌਤ ਹੋ ਰਹੀ ਏ, ਤੂੰ ਦੇਖ ਰਿਹਾ ਉਸ ਨੂੰ, ਪਰ ਤੂੰ ਉਹਨੂੰ ਆਪਣੇ ਅੰਦਰੋਂ ਭੁਲਾ ਕਿਉਂ ਦਿੰਦਾ ਹੈ? ਤੂੰ ਕਿਉਂ ਗਾਫਲ ਹੋ ਕੇ ਸੁੱਤਾ ਪਿਆ ਹੈ? ਤੂੰ ਜਾਗਦਾ ਕਿਉਂ ਨਹੀਂ? ਤੂੰ ਆਪਣੇ ਅੰਤਮ ਸਮੇਂ ਨੂੰ ਚੇਤੇ ਕਰ ਲੈ ਵੀ ਤੂੰ ਵੀ ਇੱਕ ਦਿਨ ਇਸ ਦੁਨੀਆ ਤੋਂ ਜਾਣਾ ਹੈ। ਜਾਗ ਜਾ। ਫਰੀਦਾ ਭੰਨੀ ਘੜੀ ਸਵੰਨਵੀਂ, ਟੁੱਟੀ ਨਾਗਰ ਲੱਜ। ਹੇ ਫਰੀਦ, ਵੇਖ ਕਿਸ ਦਾ ਸਰੀਰ ਰੂਪ ਸੋਹਣੇ ਰੰਗ ਵਾਲਾ ਭਾਂਡਾ ਭੱਜ ਗਿਆ ਏ ਤੇ ਸਵਾਸਾਂ ਰੂਪ ਵਾਲੀ ਸੋਹਣੀ ਲੱਜ ਟੁੱਟ ਗਈ ਏ। ਜੋ ਸੱਜਣ ਪੋਏ ਭਾਰ ਥੇ, ਸੇ ਕਿਉ ਆਵਹਿ ਅੱਜ। ਜਿਹੜੇ ਭਰਾ ਨਮਾਜ਼ ਵੱਲੋਂ ਗਾਫਿਲ ਹੋ ਕੇ ਧਰਤੀ ਦੇ ਉੱਤੇ ਨਿਰਾ ਭਾਰ ਹੀ ਬਣੇ ਰਹੇ, ਉਹਨਾਂ ਨੂੰ ਮਨੁੱਖਾ ਜਨਮ ਵਾਲਾ ਇਹ ਸਮਾਂ ਫਿਰ ਨਹੀਂ ਮਿਲੇਗਾ। ਫਰੀਦ ਜੀ ਕਹਿੰਦੇ, ਇਹ ਮਨੁੱਖਾ ਜਨਮ ਵਾਰ-ਵਾਰ ਨਹੀਂ ਜੇ ਮਿਲਣਾ, ਇੱਕੋ ਵਾਰੀ ਮਿਲਣਾ ਜੇ। ਜਿਹੜਾ ਮੁਸਲਮਾਨ ਪੰਜ ਵਕਤ ਨਮਾਜ਼ ਨਹੀਂ ਜੇ ਪੜ੍ਹਦਾ, ਪੰਜ ਵਕਤ ਵੁਜ਼ੂ ਨਹੀਂ ਜੇ ਸਾਜਦਾ, ਉਹ ਸੱਚਾ ਮੁਸਲਮਾਨ ਨਹੀਂ ਜੇ। ਫਰੀਦ ਜੀ ਕਹਿੰਦੇ, ਫਰੀਦਾ ਬੇਨਮਾਜ਼ਾ ਕੁੱਤਿਆ, ਇਹ ਨਾ ਭਲੀ ਰੀਤ। ਫਰੀਦ ਜੀ ਕਹਿੰਦੇ, ਜੋ ਬੰਦੇ ਨਮਾਜ਼ ਨਹੀਂ ਪੜ੍ਹਦੇ, ਭਾਵ ਜੋ ਬੰਦਗੀ ਵੱਲੋਂ ਗਾਫਿਲ ਰਹਿੰਦੇ ਨੇ, ਬੰਦਗੀ ਤੋਂ ਭੱਜਦੇ ਨੇ, ਉਹ ਕੁੱਤਿਆਂ ਦੇ ਸਮਾਨ ਨੇ। ਉਹਨਾਂ ਦਾ ਇਹ ਜਿਉਣ ਦਾ ਤਰੀਕਾ ਚੰਗਾ ਨਹੀਂ ਕਿਹਾ ਜਾ ਸਕਦਾ। ਕਬਹੀ ਚੱਲ ਨ ਆਇਆ ਪੰਜੇ ਵਕਤ ਮਸੀਤ। ਮੁਸਲਮਾਨਾਂ ਦੇ ਧਰਮ ਦੇ ਵਿੱਚ ਉਹ ਮਸਜਿਦ ਦੇ ਵਿੱਚ ਜਾਂਦੇ ਨੇ, ਨਮਾਜ਼ ਪੜ੍ਹਦੇ ਨੇ। ਸਿੱਖ ਧਰਮ ਦੇ ਵਿੱਚ ਸਿੱਖ ਹੈ ਜਿਹੜਾ ਗੁਰੂ ਦਾ ਸਿੱਖ ਹੈ, ਉਹ ਗੁਰਦੁਆਰੇ ਸਾਹਿਬ ਜਾਂਦਾ ਹੈ। ਤਾਂ ਫਰੀਦ ਜੀ ਮੁਸਲਮਾਨਾਂ ਦੀ ਗੱਲ ਕਰਦੇ ਨੇ, ਕਹਿੰਦੇ ਕਬਹੀ ਚੱਲ ਨਾ ਆਇਆ ਪੰਜੇ ਵਕਤ ਮਸੀਤ, ਭਾਵ ਕਦੇ ਵੀ ਉਦਮ ਕਰਕੇ ਪੰਜੇ ਵੇਲੇ ਮਸੀਤ ਨਹੀਂ ਆਇਆ। ਭਾਵ ਜੋ ਕਦੇ ਵੀ ਘੱਟ ਤੋਂ ਘੱਟ ਪੰਜ ਵੇਲੇ ਰੱਬ ਨੂੰ ਯਾਦ ਨਹੀਂ ਕਰਦਾ, ਉਹ ਮੁਸਲਮਾਨ ਨਹੀਂ ਜੀ।
ਤੇ ਇਸੇ ਤਰ੍ਹਾਂ ਹੀ ਸਿੱਖ ਧਰਮ ਦੇ ਵਿੱਚ ਜਿਹੜਾ ਗੁਰੂ ਦਾ ਸਿੱਖ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਨਹੀਂ ਕਰਦਾ, ਗੁਰਬਾਣੀ ਨਹੀਂ ਪੜ੍ਹਦਾ, ਗੁਰਦੁਆਰੇ ਨਹੀਂ ਜਾਂਦਾ, ਉਹਨੂੰ ਸਿੱਖ ਨਹੀਂ ਕਿਹਾ ਜਾ ਸਕਦਾ।